ਮੇਰੇ ਦੋ ਜੌੜੀਆਂ ਬੱਚੀਆਂ ਨੇ ਜੀ।
ਹਾਂਜੀ।
ਅੱਜ ਇਹਨਾਂ ਦਾ ਲੋਹੜੀ ਦਾ ਫੰਕਸ਼ਨ ਮਨਾਇਆ ਜੀ।
ਜੀ।
ਹਾਂਜੀ, ਅੱਜ ਇਹਨਾਂ ਦਾ ਜਨਮ ਦਿਨ ਵੀ ਹੈ ਜੀ।
ਜੀ।
ਅੱਜ ਦੇ ਦਿਨ ਹੋਈਆਂ ਸੀਗੀਆਂ ਜੀ। ਮੈਨੂੰ ਕੋਈ ਅਫਸੋਸ ਨਹੀਂ ਕਿ ਮੇਰੇ ਕੁੜੀਆਂ ਹੋਈਆਂ ਨੇ।
ਅਸ
ਅੱਜ ਜੀ ਆਪਣੇ ਗੁੜੀਆਂ ਦਾ ਨਾਲੇ ਤਾਂ ਜੀ ਇਕੱਤੀ ਦਸੰਬਰ ਨੂੰ ਜਨਮ ਦਿਨ ਹੈ ਅਤੇ ਨਾਲੇ ਆਪਾਂ ਲੋਹੜੀ ਮਨਾਈਏ ਜੀ।
ਹਾਂਜੀ।
ਬੇਅੰਤ ਸਿੰਘ ਸਾਡਾ ਭਤੀਜਾ, ਉਹਨਾਂ ਦੀਆਂ ਕੁੜੀਆਂ ਦੀ ਲੋਹੜੀ ਮਨਾ ਰਹੇ ਹਾਂ ਜੀ।
ਹਾਂਜੀ।
ਪੰਜਾਬ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਹੈ, ਜਿੱਥੇ ਔਰਤਾਂ ਨੂੰ ਜੱਗ ਜਣਨੀ ਦਾ ਖਿਤਾਬ ਦਿੱਤਾ ਗਿਆ ਹੈ। ਪਰ ਅਫਸੋਸ ਕਿ ਜਦੋਂ ਉਹ ਜੱਗ ਜਣਨੀ ਕਿਸੇ ਧੀ ਨੂੰ ਜਨਮ ਦਿੰਦੀ ਹੈ ਤਾਂ ਸਭ ਮੂੰਹ ਵੱਟਦੇ ਨਜ਼ਰ ਆਉਂਦੇ ਹਨ। ਕਿਉਂ ਕਿ ਉਸ ਘਰ ਧੀ ਨੇ ਜਨਮ ਲਿਆ ਹੈ, ਇਸ ਲਈ ਕੀ ਤੁਸੀਂ ਧੀਆਂ ਨਹੀਂ ਹੋ? ਤੁਸੀਂ ਕਿਸੇ ਘਰ ਜਨਮ ਨਹੀਂ ਲਿਆ ਸੀ? ਹਾਲਾਂਕਿ ਧੀਆਂ ਹਰ ਪਾਸੇ ਮੱਲਾਂ ਮਾਰ ਰਹੀਆਂ ਨੇ ਤੇ ਦੇਸ਼ ਵਿਦੇਸ਼ ਦੇ ਵਿੱਚ ਪੰਜਾਬ ਦਾ ਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਰਹੀਆਂ ਨੇ, ਪਰ ਕਈ ਹਾਲੇ ਵੀ ਕੁੜੀਆਂ ਨੂੰ ਭਾਰ ਸਮਝਦੇ ਹਨ। ਅਜਿਹੀ ਸੋਚ ਰੱਖਣ ਵਾਲੇ ਲੋਕਾਂ ਨੂੰ ਇੱਕ ਕਰਾਰਾ ਜਵਾਬ ਦਿੰਦੇ ਇੱਕ ਜੋੜੇ ਬੇਅੰਤ ਸਿੰਘ, ਹਰਮਨਪ੍ਰੀਤ ਕੌਰ ਨੇ ਆਪਣੀਆਂ ਜੁੜਵਾਂ ਹੋਈਆਂ ਧੀਆਂ ਦਾ ਬੜੀ ਧੂਮ-ਧਾਮ ਨਾਲ ਜਨਮ ਦਿਨ ਵੀ ਮਨਾਇਆ ਤੇ ਧੀਆਂ ਦੀ ਲੋਹੜੀ ਵੀ ਮਨਾਈ, ਜਿਸ ਮੌਕੇ ਉਹਨਾਂ ਦੇ ਸਮੁੱਚੇ ਸਕੇ ਸੰਬੰਧੀ, ਰਿਸ਼ਤੇਦਾਰ, ਪਿੰਡ ਵਾਸੀ ਵੀ ਮੌਜੂਦ ਸਨ। ਇਸ ਮੌਕੇ ਧੀਆਂ ਦੇ ਪਰਿਵਾਰ ਦਾਦਾ ਨਰਿੰਦਰ ਸਿੰਘ, ਦਾਦੀ ਮਨਪ੍ਰੀਤ ਕੌਰ, ਪਿੰਡ ਰਾਮਗੜ੍ਹ ਸਰਦਾਰਾਂ ਨੇ ਕੁਝ ਸ਼ਬਦ ਸਾਂਝੇ ਕੀਤੇ, ਸੁਣ ਤੁਸੀਂ ਵੀ ਭਾਵੁਕ ਜ਼ਰੂਰ ਹੋਵੋਗੇ, ਸੁਣੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਹਾਂਜੀ, ਮੇਰੇ ਦੋ ਜੌੜੀਆਂ ਬੱਚੀਆਂ ਨੇ ਜੀ।
ਹਾਂਜੀ।
ਅੱਜ ਇਹਨਾਂ ਦਾ ਲੋਹੜੀ ਦਾ ਫੰਕਸ਼ਨ ਮਨਾਇਆ ਜੀ।
ਜੀ।
ਹਾਂਜੀ, ਅੱਜ ਇਹਨਾਂ ਦਾ ਜਨਮ ਦਿਨ ਵੀ ਹੈ ਜੀ।
ਜੀ।
ਅੱਜ ਦੇ ਦਿਨ ਹੋਈਆਂ ਸੀਗੀਆਂ ਜੀ। ਮੈਨੂੰ ਕੋਈ ਅਫਸੋਸ ਨਹੀਂ ਕਿ ਮੇਰੇ ਕੁੜੀਆਂ ਹੋਈਆਂ ਨੇ।
ਅੱਛਾ ਜੀ।
ਹਾਂਜੀ।
ਅੱਛਾ, ਲੋਕ ਤਾਂ ਆਮ ਜ਼ਿਆਦਾਤਰ ਆਪਾਂ ਨਾ ਦੇਖਣ ਨੂੰ ਸੁਣਦੇ ਹਾਂ, ਸੁਣਨ ਦੇ ਵਿੱਚ ਆਉਂਦਾ, ਸਮਾਜ ਦੇ ਵਿੱਚ ਸਾਡੇ ਬੱਚਿਆਂ ਨੂੰ ਬਹੁਤ ਨਫ਼ਰਤ ਕਰਦੇ ਨੇ ਜਨਮ ਲੈਣ 'ਤੇ ਲੜਕੀਆਂ ਨਾਲ।
ਹਾਂਜੀ ਹਾਂਜੀ।
ਤੁਸੀਂ ਬੜਾ ਪਿਆਰ ਕਰ ਰਹੇ ਹੋ, ਕੀ ਕਾਰਨ ਹੈ?
ਬਸ ਜੀ, ਸਾਡੇ ਲਈ ਬਹੁਤ ਕਰਮਾਂ ਵਾਲੀਆਂ ਨੇ।
ਜੀ।
ਹਾਂਜੀ, ਤੇ ਸਾਡਾ ਬਹੁਤ ਉੱਪਰ ਸਰਕਲ ਹੋਇਆ ਵਾ ਜੀ ਇਹਨਾਂ ਦਾ।
ਹਾਂਜੀ।
ਬੱਚੀਆਂ ਸਾਡੇ ਲਈ ਬਹੁਤ ਜ਼ਿਆਦਾ ਕਰਮਾਂ ਵਾਲੀਆਂ ਨੇ ਜੀ।
ਜੀ।
ਹਾਂਜੀ।
ਚਲੋ ਠੀਕ, ਧੰਨਵਾਦ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ।
ਹਾਂਜੀ।
ਅੱਛਾ, ਅੱਜ ਬੜਾ ਇਕੱਠ ਹੋਇਆ ਤੁਹਾਡੇ ਗ੍ਰਹਿ ਵਿਖੇ, ਰਿਸ਼ਤੇਦਾਰ, ਭੈਣ ਭਾਈ, ਹੋਰ ਪਿੰਡ ਦੇ ਲੋਕ ਇਕੱਠੇ ਹੋਏ ਨੇ, ਕੀ ਕਾਰਨ ਹੈ ਜੀ?
ਅੱਜ ਜੀ ਆਪਣੇ ਗੁੜੀਆਂ ਦਾ ਨਾਲੇ ਤਾਂ ਜੀ ਇਕੱਤੀ ਦਸੰਬਰ ਨੂੰ ਜਨਮ ਦਿਨ ਹੈ ਅਤੇ ਨਾਲੇ ਆਪਾਂ ਲੋਹੜੀ ਮਨਾਈਏ ਜੀ।
ਹਾਂਜੀ। ਜਨਮ ਦਿਨ ਕਿਹਨਾਂ ਦਾ, ਗੁੱਡੀਆਂ ਦਾ?
ਗੁੜੀਆਂ ਦਾ ਜੀ, ਆਪਣੇ ਜੁੜਵਾ ਕੁੜੀਆਂ ਹੋਈਆਂ ਸੀਗੀਆਂ।
ਜੁੜਵਾ ਗੁੱਡੀਆਂ ਦਾ?
ਹਾਂਜੀ।
ਅੱਛਾ, ਜਾਣੀ ਲੋਹੜੀ ਮਨਾ ਰਹੇ ਹੋ?
ਹਾਂਜੀ ਹਾਂਜੀ।
ਅੱਛਾ ਜੀ। ਅਕਸਰ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਕੀ ਆਮ ਦੁਨੀਆ ਦੇ ਵਿੱਚ ਗੁੱਡੀਆਂ ਕਿਸੇ ਦੇ ਵੀ ਬੱਚੀਆਂ ਜੰਮਦੀਆਂ ਨੇ ਇੱਕ ਜਾਂ ਦੋ, ਹੈ ਨਾ, ਸੋਗ ਮਨਾਉਂਦੇ ਨੇ।
ਹਾਂਜੀ।
ਤੁਸੀਂ ਕੀ ਕਾਰਨ ਹੈ ਜੀ ਲੋਹੜੀ ਮਨਾ ਰਹੇ ਹੋ?
ਮੈਂ ਕਿਹਾ ਜੀ, ਕਿਉਂਕਿ ਇੱਕ ਦੁਨੀਆ ਦੀ ਸੋਚ ਆਈ, ਜਿੱਦਾਂ ਲਾ ਲਓ ਵੀ ਵੱਖਰੀ ਵੱਖਰੀ ਸੋਚ ਆ।
ਹਾਂਜੀ। ਹਾਂਜੀ।
ਵੀ ਗੁੜੀਆਂ ਹੋਈਆਂ ਨੇ ਜਿੱਦਣ ਦਾ ਮੈਨੂੰ ਸਭ ਕੁਝ ਮਿਲ ਗਿਆ, ਪਰ ਆਪਾਂ ਸੋਗ ਨਹੀਂ ਮਨਾ ਰਹੇ, ਆਪਾਂ ਖੁਸ਼ੀ ਮਨਾ ਰਹੇ ਹਾਂ।
ਹਾਂਜੀ।
ਵੀ ਆਉਣ ਵਾਲਾ ਸਮਾਂ ਕੁੜੀਆਂ ਦਾ ਤੇ ਜੋ ਵੀ ਸੋਚ ਦੁਨੀਆ ਦੀ ਆ, ਉਹਦੇ ਨਾਲੋਂ ਵੱਖਰਾ ਕੁਝ ਕਰ ਰਹੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਜੋ ਦੁਨੀਆ ਸੋਚ ਰਹੀ ਆ ਵੀ ਉਹ ਤੋਂ ਵੱਖ ਚੱਲੀਏ, ਤੇ ਜਿਹੜੇ ਵੀ ਬੰਦੇ ਕਹਿ ਰਹੇ ਨੇ ਨਾ ਗੁੜੀਆ ਹੋ ਰਹੀ ਆ, ਤਾਂ ਉਹਨਾਂ ਦੀ ਮਾੜੀ ਸੋਚ ਆ।
ਹਾਂਜੀ।
ਜਿੰਨਾ ਦੀ ਸੋਚ ਹੁੰਦੀ ਆ, ਉੱਦਾਂ ਦਾ ਬੰਦਾ ਵਰਤ ਲੈਂਦਾ ਜੀ।
ਹਾਂਜੀ।
ਤੇ ਆਪਾਂ ਨੂੰ ਜਿੱਦਣ ਦੀਆਂ ਆਪਣੇ ਗੁੜੀਆਂ ਹੋਈਆਂ ਨੇ, ਆਪਾਂ ਨੂੰ ਸਾਰਾ ਕੁਝ ਮਿਲ ਗਿਆ ਜੀ।
ਜੀ।
ਤੇ ਮੈਂ ਆਪਣੀ ਹੱਡ ਬੀਤੀ ਦੱਸਦਾ ਜੀ ਕਹਾਣੀ।
ਹਾਂਜੀ।
ਜਿੱਦਣ ਦਾ ਮੰਨ ਲਓ ਆਪਾਂ ਗੁੜੀਆਂ ਹੋਈਆਂ ਨੇ, ਉੱਦਣ ਤੀਸਰੇ ਦਿਨ ਆਪਣਾ ਆਪਣਾ ਟੈਂਟ ਦੀ ਦੁਕਾਨ ਲੈ ਲਈ। ਆਪਾਂ ਬਹੁਤ ਚਿਰਾਂ ਤੋਂ ਸੋਚ ਰਹੇ ਸੀਗੇ ਤੇ ਆਪਣਾ ਸਾਰਾ ਕੁਝ ਬਣ ਗਿਆ ਜੀ।
ਹਾਂਜੀ। ਜੀ।
ਆਪਾਂ ਨੂੰ ਇਹੀ ਕਿਸਮਤ ਵਾਲੀਆਂ ਨੇ। ਮੈਂ ਇੱਕ ਕੁੜੀ ਦਾ ਨਾਮ ਕਿਸਮਤ ਰੱਖਿਆ ਜੀ, ਇੱਕ ਦਾ ਨਾਮ ਸਮਰੀਨ ਰੱਖਿਆ, ਤੇ ਆਪਾਂ ਨੂੰ ਜਾਣੀ ਬਹੁਤ ਖੁਸ਼ੀ ਆਈ।
ਜੀ। ਜੀ।
ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਹਿ ਰਹੇ ਨੇ ਵੀ ਆਹ ਸਾਡੇ ਕੁੜੀਆਂ ਹੋ ਗਈਆਂ, ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਵੀ ਕੁੜੀਆਂ ਹੋਣਗੀਆਂ ਤਾਂ ਸਭ ਕੁਝ ਮਿਲੂਗਾ।
ਹਾਂਜੀ। ਹਾਂਜੀ। ਹਾਂਜੀ।
ਜੋ ਵੀ ਬੰਦਾ ਸੋਚ ਰਿਹਾ ਜੀ, ਮੰਨ ਲਓ ਵੀ ਆਪਣੇ ਕੁੜੀਆਂ ਹੋਈਆਂ ਨੇ, ਵੱਖੋ ਵੱਖਰੀ ਸੋਚ ਹੈ ਜੀ।
ਹਾਂ ਹਾਂਜੀ। ਹਾਂਜੀ।
ਮੰਨ ਲਓ ਜਿੱਦਣੇ ਵੀ ਕਿਸੇ ਦੀ ਵੀ ਕੁੜੀ ਹੋ ਗਈ ਨਾ, ਉਹਨੂੰ ਪਤਾ ਲੱਗ ਜਾਂਦਾ ਵੀ ਜਾਣੀ ਦੁਨੀਆਦਾਰੀ ਦੇ ਵਿੱਚ ਕਿਵੇਂ ਰਹਿਣਾ, ਇੱਕ ਮੁੰਡਾ ਹੋਣ ਦੇ ਨਾਤੇ ਵੀ ਉਹਨੂੰ ਪਤਾ ਲੱਗ ਜਾਂਦਾ ਵੀ ਆਪਣੇ ਇੱਕ ਬਾਪ ਦਾ ਇੱਕ ਕੁੜੀ ਹੋਈ ਆ, ਉਹਨੂੰ ਸਮਝਦਾਰੀ ਆ ਜਾਂਦੀ ਆ।
ਹਾਂਜੀ। ਹਾਂਜੀ।
ਕਿਉਂਕਿ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਕਿ ਇੱਕ ਨਾ ਇੱਕ ਦੇ ਨਾ ਕੁੜੀ ਹੋਣੀ ਚਾਹੀਦੀ ਹੈ।
ਜੀ। ਅੱਛਾ, ਜੋ ਲੋਕ ਬੱਚਿਆਂ ਦਾ ਵਿਰੋਧ ਕਰਦੇ ਨੇ ਨਾ ਲੜਕੀਆਂ ਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨੂੰ ਇਹੀ ਪ੍ਰੋ ਮੈਸੇਜ ਦੇਣਾ ਚਾਹੁੰਦਾ ਜੀ, ਬਸ ਜਿੱਦਣੇ ਤੁਹਾਡੇ ਘਰੇ ਕੁੜੀ ਆ ਗਈ, ਬਸ ਵੀ ਮੰਨ ਲਓ ਸਭ ਕੁਝ ਮਿਲ ਗਿਆ, ਕਿਉਂਕਿ ਬੁਢਾਪੇ ਦੇ ਵਿੱਚ ਵੀ ਕੁੜੀਆਂ ਸਾਂਭਦੀਆਂ ਨੇ ਜੀ।
ਹਾਂਜੀ।
ਅਤੇ ਮੁੰਡੇ ਅੱਜ ਤੱਕ ਤੁਹਾਨੂੰ ਪਤਾ ਹੀ ਹੈ ਵੀ ਮੁੰਡਿਆਂ ਦਾ ਜ਼ਮਾਨਾ ਨਹੀਂ ਰਿਹਾ, ਕਿਉਂਕਿ ਨਸ਼ੇ ਪੱਤੇ ਬਹੁਤ ਕਰਦੇ ਨੇ ਜੀ, ਅਤੇ ਕੁੜੀਆਂ ਅਕਸਰ ਸਾਂਭਦੀਆਂ ਨੇ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਮਾਤਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ ਮਾਤਾ ਜੀ, ਬੜਾ ਭਾਰੀ ਇਕੱਠ ਕੀਤਾ ਆਪਣੇ ਗ੍ਰਹਿ ਦੇ ਵਿੱਚ, ਰਿਸ਼ਤੇਦਾਰ ਵੀ ਸੱਦੇ ਨੇ ਹਨਾ, ਨਗਰ ਦੇ ਲੋਕ ਵੀ ਸੱਦੇ ਨੇ, ਬੜਾ ਇਕੱਠ ਕਰਿਆ, ਪਾਰਟੀਆਂ ਸ਼ਾਰਟੀਆਂ ਹੋ ਰਹੀਆਂ ਨੇ, ਕੀ ਕਾਰਨ ਹੈ?
ਹਾਂਜੀ। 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 ਹਾਂਜੀ, ਮੇਰੇ ਪੋਤੀਆਂ ਦਾ ਜਨਮ ਦਿਨ ਮਨਾਇਆ ਜੀ ਮੇਰੇ ਮੁੰਡੇ ਨੇ।
ਪੋਤੀਆਂ ਦਾ ਜੀ?
ਹਾਂ, ਲੋਹੜੀ ਮਨਾਈ ਆ, ਜਨਮ ਦਿਨ ਅੱਜ ਦੇ ਸਾਲ ਹੋ ਗਿਆ ਕੁੜੀਆਂ ਨੂੰ ਹੋਈਆਂ ਨੂੰ।
ਅੱਛਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ।
ਮਨਪ੍ਰੀਤ ਕੌਰ
ਹਾਂਜੀ, ਬੇਅੰਤ ਸਿੰਘ ਮੁੰਡਾ ਮੇਰਾ।
ਜੀ।
ਹਾਂਜੀ, ਉਹਨਾਂ
ਅੱਛਾ, ਉਹਨਾਂ ਬੱਚਿਆਂ ਦੀ ਲੋਹੜੀ ਮਨਾ ਰਹੇ ਹੋ, ਦੋ ਲੜਕੀਆਂ ਦੀ?
ਹਾਂਜੀ, ਦੋ ਲੜਕੀਆਂ ਜੋੜੀਆਂ ਹੋਈਆਂ ਨੇ ਪਹਿਲੀਆਂ ਮੁੰਡੇ ਦੇ।
ਅੱਛਾ ਜੀ। ਅੱਛਾ, ਤੁਸੀਂ ਤਾਂ ਇੱਕ ਆਪ ਨਾ ਬ- ਕਿਸੇ ਨਾ ਕਿਸੇ ਦੀ ਮਾਂ ਦੀ ਧੀ ਹੋ, ਬੱਚੀ ਹੋ।
ਹਾਂਜੀ। ਹਾਂਜੀ।
ਅਕਸਰ ਆਪਾਂ ਦੇਖਦੇ ਹਾਂ ਆਪਣੇ ਸਮਾਜ ਦੇ ਵਿੱਚ ਕਿ ਬੱਚਿਆਂ ਜਨਮ ਹੋਣ ਤੇ ਬੱਚੀ ਦਾ ਹੈ ਨਾ ਸੋਗ ਮਨਾ ਲੈਂਦੇ ਨੇ ਆਮ ਜ਼ਿਆਦਾਤਰ ਹੈ ਨਾ ਆਪਣੇ ਬੱਚਿਆਂ ਦੀਆਂ ਦਾਦ ਆਪਣੇ ਸੱਸਾਂ ਪ- ਦਾਦੀਆਂ ਪੋਤੀਆਂ ਦੀਆਂ।
ਹਾਂਜੀ। ਹਾਂਜੀ। ਠੀਕ। ਹਾਂਜੀ।
ਅੱਛਾ, ਤੁਹਾਡੇ ਚਿਹਰੇ ਦੇ ਵਿੱਚ ਬੜਾ ਕ- ਕਹਿੰਦਾ ਖਿਲਵਾੜ ਆਇਆ ਹੋਇਆ, ਖੁਸ਼ੀ ਦੀ ਚਿਹਰਾ ਦੇਖਣ ਨੂੰ ਮਿਲ ਰਿਹਾ, ਕੀ ਕਾਰਨ ਹੈ ਇੱਦਾਂ ਦਾ?
ਹਾਂਜੀ। ਹਾਂਜੀ। ਇਹ ਆਪਣੇ ਪਹਿਲਾਂ ਬੱਚਿਆਂ ਦਾ ਜਦੋਂ ਪਤਾ ਲੱਗਿਆ, ਮੈਂ ਪਹਿਲਾਂ ਹੀ ਬਹੂ ਨੂੰ ਕਹਿਣ ਲੱਗ ਗਈ ਵੀ ਜੇ ਪੁੱਤ ਆਪਣੇ ਕੁੜੀਆਂ ਹੋ ਗਈਆਂ ਤਾਂ ਇਹ ਮਹਿਸੂਸ ਨਹੀਂ ਕਰਨਾ ਕਿਸੇ ਗੱਲ ਦਾ, ਆਪਾਂ ਵੀ ਕਿਸੇ ਦੀਆਂ ਕੁੜੀਆਂ ਸੀਗੀਆਂ।
ਜੀ।
ਵੀ ਆਪਣੀਆਂ ਕੁੜੀਆਂ ਇੰਨੀਆਂ ਕਿਸਮਤ ਵਾਲੀਆਂ ਹੋਈਆਂ, ਨੌ ਵੀ ਮੇਰੇ ਮੁੰਡੇ ਨੇ ਕਿਸਮਤ ਰੱਖਿਆ ਇੱਕ ਦਾ ਤੇ ਇੱਕ ਦਾ ਸਿੰਮੂ ਆਪਾਂ ਰੱਖਿਆ।
ਹਾਂਜੀ।
ਬਸ ਕੁੜੀਆਂ ਤੇ ਸਾਨੂੰ ਇੰਨੀ ਖੁਸ਼ੀ ਹੋਈ, ਜਾਣੀ ਕੁੜੀਆਂ ਨੇ ਸਾਡਾ ਇੱਕੋ ਸਾਲ ਦੇ ਵਿੱਚ ਹੀ ਕੰਮ ਇੰਨਾ ਵਧਾਤਾ। ਪਰਮਾਤਮਾ ਦਾ ਜੋ ਹੁਕਮ ਸੀ ਭਾਣਾ ਉਹਦਾ ਤਾਂ ਮੰਨਿਆ, ਪਰ ਪਰਮਾਤਮਾ ਨੇ ਸਾਡਾ ਇੰਨਾ ਮੁੰਡੇ ਦਾ ਕੰਮ ਚੜ੍ਹਿਆ, ਅੱਜ ਮੁੰਡਾ ਖੁਸ਼ੀਆਂ ਦੇ ਨਾਲ ਲੋਹੜੀ ਮਨਾ ਰਿਹਾ।
ਜੀ। ਅੱਛਾ ਜੀ, ਕੁੜੀਆਂ ਜਾਣੀ ਕਿ ਕਰਮਾਂ ਵਾਲੀਆਂ ਆਈਆਂ।
ਹਾਂਜੀ, ਕਰਮ ਵਾਲੀਆਂ ਆ ਗਈਆਂ ਆਪਣੀ ਕੁੜੀਆਂ।
ਅੱਛਾ, ਉਹਨਾਂ ਨੂੰ ਮਾਤਾ ਲੋਕਾਂ ਨੂੰ ਕੀ ਮੈਸੇਜ ਦੋਗੇ ਜੋ ਹੈ ਨਾ ਲੜਕੀਆਂ ਨੂੰ ਨਫ਼ਰਤ ਕਰਦੇ ਨੇ ਜਨਮ ਲੈਣ ਤੇ, ਹੈ ਨਾ, ਕੁੱਖਾਂ 'ਚ ਆਮ ਜ਼ਿਆਦਾਤਰ ਮਰਵਾ ਦਿੰਦੇ ਨੇ, ਉਹੋ ਜਿਹੇ ਲੋਕਾਂ ਨੂੰ ਕੀ ਤੁਸੀਂ ਲਾਹਨਤ ਪਾਉਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ, ਅਸੀਂ ਇਹ ਦੇ ਦੇਣਾ ਚਾਹੁੰਦੇ ਹਾਂ ਵੀ ਤੇ ਕੁੱਖਾਂ 'ਚ ਮਰਵਾਉਂਦੇ ਨੇ, ਜਿਹੜੇ ਜਨਮ ਦਿੰਦੀਆਂ ਨੇ ਮਾਵਾਂ, ਉਹ ਵੀ ਕਿਸੇ ਦੀਆਂ ਕੁੜੀਆਂ ਹੀ ਸੀਗੀਆਂ।
ਹਾਂਜੀ।
ਜੇ ਆਪਾਂ ਕਹੀਏ ਵੀ ਜਿਹੜੀਆਂ ਸੱਸਾਂ ਬਣੀਆਂ ਨੇ, ਉਹ ਵੀ ਅਗਲਾ ਕਹਿੰਦਾ ਕੁੜੀਆਂ ਹੀ ਸੀ ਕਿਸੇ ਦੀਆਂ, ਉਹ ਤਾਂ ਅਸਮਾਨੋਂ ਨਹੀਂ ਸੀ ਉਤਰੀਆਂ।
ਹਾਂਜੀ।
ਪਰ ਜੋ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ, ਉਹ ਮੰਨਣਾ ਉਹਨਾਂ ਨੂੰ ਚਾਹੀਦਾ ਵਾ, ਪਰ ਪਾਪ ਨਹੀਂ ਕਰਨਾ ਚਾਹੀਦਾ।
ਹਾਂਜੀ। ਹਾਂਜੀ। ਅੱਛਾ ਜੀ।
ਆਪਾਂ ਕਹੇ ਇਹ ਚਾਹੁੰਦੇ ਹਾਂ ਵੀ ਕੁੜੀਆਂ ਤਾਂ ਬੁਢੇਪੇ ਵੇਲੇ ਸਹਾਰਾ ਕੁੜੀਆਂ ਹੀ ਨੇ। ਅੱਜ ਕੱਲ੍ਹ ਮੁੰਡੇ ਮੰਗਦੇ ਨੇ, ਨਸ਼ੇ ਦੇ ਟੀਕੇ ਲਾ ਲਾ ਮਰਦੇ ਨੇ ਜਵਾਨ ਗੱਭਰੂ ਵੀਹ ਵੀਹ ਪੱਚੀ ਪੱਚੀ ਸਾਲ ਦੇ, ਉਹ ਮਾਵਾਂ ਦੇ ਢਿੱਡ ਤੜਫਦੇ ਨੇ ਸਾਰੀ ਉਮਰ ਵੀ ਅੱਜ ਸਾਡਾ ਬੱਚਾ ਮਰ ਗਿਆ।
ਅੱਛਾ ਜੀ। ਹਾਂਜੀ। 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 ਹਾਂਜੀ।
ਇਦੋਂ ਤਾਂ ਬਿਹਤਰ ਕੁੜੀਆਂ ਹੀ ਲੋਟ ਨੇ। ਇਹ ਆਪਣੇ ਸਮੇਂ ਦੇ ਵਿੱਚ ਕੁੜੀਆਂ ਮੂਹਰੇ ਨੇ, ਮੁੰਡੇ ਪਿੱਛੇ ਨੇ।
ਮੁੰਡੇ ਪਿੱਛੇ ਨੇ।
ਮੁੰਡੇ ਪਿੱਛੇ ਨੇ, ਕੁੜੀਆਂ ਮੂਹਰੇ ਨੇ। ਪੜ੍ਹਾਈ 'ਚ ਵੀ ਕੁੜੀਆਂ ਮੂਹਰੇ ਨੇ, ਟੀਚਰਾਂ ਲੱਗੀਆਂ ਹੋਈਆਂ ਨੇ, ਪਰ ਮੁੰਡਿਆਂ ਨੂੰ ਨਹੀਂ ਪੜ੍ਹਾਈ ਵੀ ਨਹੀਂ ਆਉਂਦੀ।
ਹਾਂਜੀ। ਹਾਂਜੀ। ਅੱਛਾ ਜੀ।
ਆਪਾਂ ਤਾਂ ਇਹ ਕਿਹਾ ਵੀ ਜੇ ਮੈਂ ਜਿਉਂਦੀ ਰਹਿ ਗਈ ਪੁੱਤ, ਮੈਂ ਪੜ੍ਹਾਊਂ ਕੁੜੀਆਂ ਨੂੰ, ਆਪਦੀਆਂ ਪੋਤੀਆਂ ਨੂੰ, ਜੇ ਮੈਂ ਮਰ ਗਈ ਤੁਸੀਂ ਬਸ ਪੜ੍ਹਾਉਣਾ, ਜ਼ੋਰ ਪੜ੍ਹਾਉਣ ਤੇ ਲਾਉਣਾ।
ਜੀ।
ਆਪਾਂ ਤਾਂ ਇਹ ਕਹਿੰਦੇ ਹਾਂ, ਜੋੜ ਜੌੜੀਆਂ ਦਾ ਤਾਂ ਮੈਂ ਮਹਿਸੂਸ ਇੱਕ ਵਾਰੀ ਨਹੀਂ ਕੀਤਾ, ਮੈਂ ਨਹੀਂ ਮਹਿਸੂਸ ਕੀਤਾ।
ਅੱਛਾ ਜੀ।
ਮੈਂ ਪਹਿਲਾਂ ਹੀ ਕਹਿੰਦੀ ਹੁੰਦੀ ਸੀ ਬਹੂ ਨੂੰ, ਜਾਂ ਦੋ ਬੱਚਿਆਂ ਦਾ ਪਤਾ ਲੱਗ ਗਿਆ ਸਕੈਨ 'ਚ, ਮੈਂ ਕਿਹਾ ਪੁੱਤ ਇੱਕਣ ਨਹੀਂ ਕਰਨਾ। ਪਰ ਜੇ ਹੁਣ ਕੁੜੀਆਂ ਵੀ ਹੋ ਗਈਆਂ, ਪਰ ਆਪਾਂ ਵੀ ਕਿਸੇ ਦੀਆਂ ਕੁੜੀਆਂ ਹੀ ਸੀ, ਅਸੀਂ ਵੀ ਗਾਹਾਂ ਤਿੰਨ ਭੈਣਾਂ ਸੀ, ਬਹੂ ਵੀ ਜਿਹੜੀ ਆਈ ਆਪਣੇ ਘਰ ਉਹ ਵੀ ਦੋ ਭੈਣਾਂ ਸੀ, ਪਰ ਅਸੀਂ ਮਹਿਸੂਸ ਨਹੀਂ ਕੀਤਾ ਕੁੜੀਆਂ ਦਾ, ਖੁਸ਼ੀ ਮਨਾਈ ਆ।
ਜੀ। ਅੱਛਾ ਜੀ।
ਪਰ ਮੇਰੇ ਮੁੰਡੇ ਨੇ ਤੀਜੇ ਦਿਨ ਹੀ ਟੈਂਟ ਦਾ ਕੰਮ ਕਰਦਾ, ਤੀਜੇ ਦਿਨ ਹੀ ਟੈਂਟ ਖਰੀਦ ਲਿਆ, ਜਿਹੜਾ ਕਈ ਸਾਲਾਂ ਤੋਂ ਲੈਣ ਨੂੰ ਫਿਰਦਾ ਸੀ।
ਜੀ।
ਪੰਜ ਸਾਲ ਕੰਮ ਕਿਸੇ ਦੇ ਨਾਲ ਕੀਤਾ, ਧੋਖਾ ਕੀਤਾ ਉਹਨਾਂ ਨੇ, ਪਰ ਉਹ ਸਮੇਂ ਇਹੋ ਜਿਹਾ ਕੁੜੀਆਂ ਦਾ ਕਰਮ ਵਾਲਾ ਆਇਆ, ਪਰ ਉਹ ਟੈਂਟ ਸਾਡਾ ਬਣ ਗਿਆ।
ਹਾਂਜੀ। ਹਾਂਜੀ।
ਮੁੰਡਾ ਅੱਜ ਰੋਟੀ ਕੁੜਤੀਆਂ ਦੇ ਪਿਓ ਰੋਟੀ ਪੈ ਗਿਆ।
ਜੀ। ਜੀ।
ਸਾਨੂੰ ਤਾਂ ਇਹੀ ਬਹੁਤ ਖੁਸ਼ੀ ਆ।
ਅੱਛਾ, ਬੱਚੀ ਦੀ ਬੱਚਿਆਂ ਦੀ ਮਾਂ ਨੂੰ ਕੋਈ ਅਫਸੋਸ ਹੋਇਆ ਹੋਵੇ ਇੱਦਾਂ ਦਾ, ਤੁਹਾਡੇ ਨਾਲ ਕੋਈ ਸ਼ੇਅਰ ਕੀਤੀ ਹੋਵੇ ਗੱਲ?
ਉਹਨੂੰ ਵੀ ਕੋਈ ਨਹੀਂ ਹੋਇਆ, ਮੈਂ ਹੌਸਲਾ ਹੌਸਲਾ ਪੂਰਾ ਦਿੱਤਾ ਮੈਂ ਉਹਨਾਂ ਨੂੰ ਵੀ ਆਪਾਂ ਕੋਈ ਮਹਿਸੂਸ ਨਹੀਂ ਕਰਨਾ ਪੁੱਤ।
ਜੀ।
ਮੈਂ ਜਦੋਂ ਸਕੈਨ ਸਾਢੇ ਮਹੀ- ਤਿੰਨ ਮਹੀਨੇ ਤੇ ਕਰਾਈ ਆ ਵੀ ਦੋ ਬੱਚੇ ਨੇ, ਉਦੋਂ ਤੋਂ ਹੀ ਮੈਂ ਕਹਿਣ ਲੱਗ ਗਈ ਸੀ ਵੀ ਆਪਾਂ ਪੁੱਤ ਕੋਈ ਮਹਿਸੂਸ ਨਹੀਂ ਕਰਨਾ ਜੇ ਆਪਣੇ ਕੁੜੀਆਂ ਹੋ ਗਈਆਂ, ਕੋਈ ਗੱਲ ਨਹੀਂ।
ਹਾਂਜੀ। ਜੀ।
ਕੁੜੀਆਂ ਦਾ ਜਿਹੜਾ ਜਿੱਥੇ ਘਰ ਆ, ਵਿਹੜਾ ਕੁੜੀਆਂ ਦੇ ਨਾਲ ਹੀ ਜੱਚਦਾ।
ਜੀ।
ਮੇਰੇ ਕੁੜੀ ਸੀ, ਇਸ ਨਗਰ ਦੇ ਵਿੱਚ ਜਿੰਨੀਆਂ ਵੀ ਕੁੜੀਆਂ ਨੇ ਸਾਰੀਆਂ ਸੁਖੀ ਨੇ।
ਹਾਂਜੀ।
ਮੈਨੂੰ ਇਹੀ ਖੁਸ਼ੀ ਸੀ ਵੀ ਜਿੱਥੇ ਇਹ ਨਗਰ ਦੇ ਵਿੱਚ ਕੁੜੀਆਂ ਹੋਣਗੀਆਂ, ਰਾਮਗੜ੍ਹ ਸਰਦਾਰਾਂ 'ਚ ਸਾਰੀਆਂ ਸੁਖੀ ਨੇ।
ਜੀ। ਹਾਂਜੀ। ਜੀ।
ਮੇਰੀ ਆਪਦੀ ਬੇਟੀ ਆ, ਬਹੁਤ ਸੁਖੀ ਆ।
ਜੀ।
ਆਪ ਸਾਡੇ ਤੇ ਗਰੀਬੀ ਬਹੁਤ ਸੀ, ਪਰਮਾਤਮਾ ਨੇ ਸਾਡਾ ਇੰਨੀ ਬਾਂਹ ਫੜੀ, ਮੁੰਡਾ ਫੌਜ 'ਚ ਮਿਲ ਗਿਆ ਸਾਨੂੰ।
ਹਾਂਜੀ। ਹਾਂਜੀ।
ਅਸੀਂ ਦੇਣ ਜੋਗੇ ਹੈ ਨਹੀਂ ਸੀ ਕੁਛ, ਅਸੀਂ ਗੋਹਾ ਕੂੜਾ ਸੱਟ ਕੇ ਵੀ ਰੋਟੀ ਖਾਧੀ ਆ, ਹੋਰ ਦੱਸੋ।
ਜੀ। ਜੀ।
ਪਰ ਅੱਜ ਅਸੀਂ ਕਹਿੰਦੇ ਆ ਵੀ ਬੱਚੇ ਕੁੜੀਆਂ ਨੇ, ਕੁੜੀਆਂ ਆਪਾਂ ਨੂੰ ਰੰਗ ਭਾਗ ਲਾਉਂਦੀਆਂ ਨੇ, ਆਪਦੇ ਘਰੇ ਬਹੁਤ ਖੁਸ਼ ਆ ਕੁੜੀ।
ਹਾਂਜੀ। ਜੀ।
ਰੱਬ ਨੇ ਜਵਾਕ ਦੇਤਾ ਉਹਨੂੰ, ਬਹੁਤ ਵਧੀਆ ਵਾ। ਆਪਾਂ ਕਹਿੰਦੇ ਆ ਪਰਮਾਤਮਾ ਲੰਬੀ ਉਮਰ ਕਰੇ।
ਜੀ। ਜੀ।
ਚਲੋ ਧੰਨਵਾਦ।
ਧੰਨ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਹ ਭਾਰੀ ਇਕੱਠ ਕੀਤਾ ਗਿਆ ਜੀ, ਰਿਸ਼ਤੇਦਾਰ ਪਹੁੰਚੇ ਨੇ ਅਤੇ ਹਾਂਜੀ।
ਅਸੀਂ ਅਸੀਂ ਭਾਈ ਅਸੀਂ ਆਪਦੀਆਂ ਪੋਤੀਆਂ ਦਾ ਲੋਹੜੀ ਮਨਾ ਰਹੇ ਹਾਂ, ਠੀਕ ਆ ਨਹੀਂ?
ਜੀ।
ਸਾਨੂੰ ਬਹੁਤ ਖੁਸ਼ੀ ਆ, ਸਾਡੇ ਪਰਿਵਾਰ 'ਚ ਉਹਨਾਂ ਦੀ ਬਹੁਤ ਸਰਚ ਆ। ਅਸੀਂ ਜਾਣੀ ਉਹਨਾਂ ਦੇ ਦਾਦੇ ਲੱਗਦੇ ਆ।
ਹਾਂਜੀ।
ਠੀਕ ਹੈ ਨਾ ਜੀ?
ਕੀ ਨਾਂ ਤੁਹਾਡਾ?
ਬਹੁਤ ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਦੋ ਪੋਤੀਆਂ ਹੋਈਆਂ ਜੀ?
ਹਾਂ, ਤੇ ਨਰਿੰਦਰ ਸਿੰਘ।
ਨਰਿੰਦਰ ਸਿੰਘ।
ਹਾਂ, ਤੇ ਬੇਅੰਤ ਸਿੰਘ ਸਾਡਾ ਭਤੀਜਾ।
ਹਾਂਜੀ।
ਉਹਨਾਂ ਦੀਆਂ ਕੁੜੀਆਂ ਦੇ ਲੋਹੜੀ ਮਨਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।